ਦੇਖ ਕੇ ਘਬਰਾਓ ਨਾ ਕਿ ਤੁਹਾਡੇ ਖੇਤ ਦੇ ਵਿੱਚ ਜੂੰ ਆ ਗਈ ਜਾਂ ਸੁੰਡੀ ਆ ਗਈ। ਇਸ ਦਾ ਪੱਕਾ ਹੱਲ ਹੈ ਜਿਹੜਾ ਉਹ ਸ਼੍ਰੀ ਰਾਮ ਨੇ ਕੱਢ ਲਿਆ ਹੈ। ਤੁਹਾਡੇ ਲਈ ਸ਼੍ਰੀ ਰਾਮ ਕੰਪਨੀ ਲੈ ਕੇ ਆ ਗਈ ਹੈ ਸ਼੍ਰੀ ਰਾਮ ਟਰੈਕਸਟਰ। ਸ਼੍ਰੀ ਰਾਮ ਟਰੈਕਸਟਰ ਦੋਸਤੋ ਇੱਕ ਲੰਮੇ ਅਸਰ ਵਾਲਾ ਪ੍ਰੋਡਕਟ ਹੈ। ਜੇਕਰ ਇਸ ਦੇ ਡੋਜ਼ ਦੀ ਗੱਲ ਕਰੀਏ, ਇਸ ਦੀ ਡੋਜ਼ ਦੋਸਤੋ ਇੱਕ ਪਰ ਪੰਪ ਦੀ 14 ਤੋਂ 15 ml ਇੱਕ ਪੰਪ ਦੀ ਡੋਜ਼ ਹੈ। ਤੁਹਾਨੂੰ ਇੱਕ ਵਾਰ ਇਸ ਦੀ ਸਪਰੇਅ ਕਰਨ ਤੋਂ ਬਾਅਦ ਦੋਸਤੋ ਖੇਤ ਦੇ ਵਿੱਚ ਦੁਬਾਰਾ 15 ਤੋਂ 20 ਦਿਨ ਇਸ ਦਾ ਅਸਰ ਰਹਿੰਦਾ ਹੈ। ਦੁਬਾਰਾ ਤੁਹਾਨੂੰ ਢੋਲੀਆਂ ਚੱਕਣ ਦੀ ਲੋੜ ਨਹੀਂ। ਇੱਕੋ ਵਾਰ ਤੁਹਾਡਾ ਸਾਰੇ ਹੱਲ ਜਿਹੜਾ ਇੱਕ ਸਪਰੇਅ ਨਾਲ ਹੀ ਹੋ ਜਾਣਗੇ। ਤੁਹਾਡੀ ਮੱਕੀ ਹੈ ਜਿਹੜੀ ਉਹ ਸੁੰਡੀ ਦੇ ਹਮਲੇ ਤੋਂ ਅਤੇ ਜੂੰ ਦੇ ਹਮਲੇ ਤੋਂ ਬਚ ਜਾਵੇਗੀ। ਸੋ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ। ਇਸ ਲਈ ਦੋਸਤੋ ਦੇਰੀ ਨਾ ਕਰੋ, ਜਿਹੜੇ ਮੇਰੇ ਵੀਰਾਂ ਨੇ ਮੱਕੀ ਲਗਾਈ ਹੋਈ ਹੈ, ਤੁਸੀਂ ਲੈ ਕੇ ਆਓ ਸ਼੍ਰੀ ਰਾਮ ਟਰੈਕਸਟਰ। ਦੋਸਤੋ, ਪਾਣੀ ਜਿਹੜਾ ਤੁਸੀਂ ਲਗਾਉਣਾ ਹੈ, ਉਹ ਘੱਟ ਤੋਂ ਘੱਟ 150 ਤੋਂ ਲੈ ਕੇ 180 ਲੀਟਰ ਪਾਣੀ ਪ੍ਰਤੀ ਏਕੜ ਲਗਾਉਣਾ ਹੈ। ਅਤੇ ਜਿਹੜਾ ਸਪਰੇਅ ਵੀ ਕਰਨੀ ਹੈ ਦੋਸਤੋ, ਉਹ ਤੁਸੀਂ ਕੱਲੇ ਕੱਲੇ ਬੂਟੇ ਤੇ ਸਪਰੇਅ ਕਰਨੀ ਹੈ। ਤੁਹਾਡੇ ਖੇਤ ਦੇ ਵਿੱਚ ਮੁੜ ਕੇ ਸੁੰਡੀ ਜਾਂ ਜੂੰ ਨਹੀਂ ਆਵੇਗੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ।